ਇਸ ਵੇਲੇ ਦੀ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰਨ ਲੱਗਿਆ, ਉਸ ਤੋਂ ਪਹਿਲਾਂ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਸ ਸਮੇਂ ਦੀ ਵੱਡੀ ਖਬਰ ਸ੍ਰੀ ਅੰਮ੍ਰਿਤਸਰ ਸਾਹਿਬ ਤੋਂ ਨਿਕਲ ਕੇ ਸਾਹਮਣੇ ਆਈ ਆ, ਜਿੱਥੇ ਸ੍ਰੀ ਦਰਬਾਰ ਸਾਹਿਬ ਦੇ ਬਾਹਰ ਸੇਵਾ ਦੇ ਉੱਤੇ ਜਿਹੜੀ ਸਜ਼ਾ ਲੱਗੀ ਹੈ ਸੁਖਬੀਰ ਬਾਦਲ ਨੂੰ, ਉਸ ਸਜ਼ਾ ਦੀ ਸੇਵਾ ਦੇ ਦੌਰਾਨ ਬੈਠੇ ਹੋਏ ਸੁਖਬੀਰ ਬਾਦਲ ਦੇ ਉੱਤੇ ਹਮਲਾ ਹੋਇਆ। ਸੁਖਬੀਰ ਬਾਦਲ ਦੇ ਉੱਤੇ ਗੋਲੀ ਚਲਾਈ ਗਈ ਹੈ। ਸੁਖਬੀਰ ਬਾਦਲ ਨੂੰ ਜਾਨੋਂ ਮਾਰਨ ਦੀ ਕੋਸ਼ਿਸ਼ ਕੀਤੀ ਗਈ ਹੈ। ਇਸ ਵੇਲੇ ਦੀ ਵੱਡੀ ਖਬਰ ਨਿਕਲ ਕੇ ਸਾਹਮਣੇ ਆਈ ਹੈ ਕਿ ਸੁਖਬੀਰ ਸਿੰਘ ਬਾਦਲ ਦੇ ਉੱਤੇ ਹਮਲਾ ਹੋਇਆ, ਸੁਖਬੀਰ ਸਿੰਘ ਬਾਦਲ ਦੇ ਉੱਤੇ ਗੋਲੀ ਚਲਾਈ ਗਈ ਹੈ ਤੇ ਗੋਲੀ ਚਲਾਉਣ ਵਾਲੇ ਬਜ਼ੁਰਗ ਸਿੱਖ ਦੇ ਵੱਲੋਂ ਇਹ ਗੋਲੀ ਚਲਾਈ ਗਈ ਹੈ ਤੇ ਉਸ ਬਜ਼ੁਰਗ ਸਿੱਖ ਦਾ ਨਾਮ ਨਰਾਇਣ ਸਿੰਘ ਦੱਸਿਆ ਜਾ ਰਿਹਾ। ਹਜੇ ਇਹਦੇ ਬਾਰੇ ਪੁਸ਼ਟੀ ਨਹੀਂ ਕੀਤੀ ਜਾ ਰਹੀ ਜੇ ਕੌਣ ਨਰਾਇਣ ਸਿੰਘ ਨੇ ਜਾਂ ਕਿਸ ਗੱਲ ਨੂੰ ਲੈ ਕੇ ਜਿਹੜੀ ਗੋਲੀ ਚਲਾਈ ਗਈ ਹੈ, ਪਰ ਕਿਤੇ ਨਾ ਕਿਤੇ ਸਿੱਖ ਸੰਗਤਾਂ ਦੇ ਮਨ ਦੇ ਵਿੱਚ ਕਾਫੀ ਜਿਹੜਾ ਗੁੱਸਾ ਆ, ਉਹ ਸੁਖਬੀਰ ਬਾਦਲ ਜਾਂ ਇਹ ਸਾਰੇ ਪਰਿਵਾਰ ਦੇ ਪ੍ਰਤੀ ਬੜੇ ਲੰਮੇ ਸਮੇਂ ਤੋਂ ਗੁੱਸਾ ਜ਼ਰੂਰ ਦਿਲ ਦੇ ਵਿੱਚ ਸੀਗਾ, ਕਿਉਂਕਿ ਕੁਝ ਘਟਨਾਵਾਂ, ਜਿਹੜੀਆਂ ਘਟਨਾਵਾਂ ਦਾ ਜ਼ਿਕਰ ਸ੍ਰੀ ਅਕਾਲ ਤਖਤ ਸਾਹਿਬ ਤੇ ਹੋਇਆ, ਜਿਹੜੀਆਂ ਗਲਤੀਆਂ ਗੁਨਾਹਾਂ ਦਾ ਜ਼ਿਕਰ ਸ੍ਰੀ ਅਕਾਲ ਤਖਤ ਸਾਹਿਬ ਤੇ ਹੋਇਆ, ਜਿਹੜੀਆਂ ਗੁਨਾਹਾਂ ਜਿਹੜੀਆਂ ਗਲਤੀਆਂ ਨੂੰ ਸੁਖਬੀਰ ਸਿੰਘ ਬਾਦਲ ਅਤੇ ਉਹਦੀ ਪਾਰਟੀ ਨੇ ਸ੍ਰੀ ਅਕਾਲ ਤਖਤ ਸਾਹਿਬ ਤੇ ਜਾ ਕੇ ਮੰਨਿਆ, ਕਬੂਲ ਕੀਤਾ, ਉਹਨਾਂ ਚੀਜ਼ਾਂ ਨੂੰ ਲੈ ਕੇ ਸਿੱਖ ਸੰਗਤਾਂ ਦੇ ਵਿੱਚ ਇਸ ਗੱਲ ਦਾ ਭਾਰੀ ਰੋਸ ਪਿਛਲੇ ਲੰਮੇ ਸਮੇਂ ਤੋਂ ਪਾਇਆ ਜਾ ਰਿਹਾ ਸੀ। ਪਰ ਅੱਜ ਦੀ ਜੇ ਆਪਾਂ ਗੱਲ ਕਰ ਲਈਏ, ਸ੍ਰੀ ਅਕਾਲ ਤਖਤ ਸਾਹਿਬ ਤੋਂ ਲੱਗੀ ਸਜ਼ਾ ਦੀ ਗੱਲ ਕਰ ਲਈਏ, ਲੱਗੀ ਤਨਖਾਹ ਦੀ ਗੱਲ ਕਰ ਲਈਏ, ਤਾਂ ਆਪਣੀ ਕੱਲ੍ਹ ਤੋਂ ਲੈ ਕੇ ਜਿਹੜੀ ਸੇਵਾ ਉੱਥੇ ਕਰ ਰਹੇ ਸੀ, ਜਿਹੜੀ ਸੇਵਾ ਨਿਭਾ ਰਹੇ ਸੀ ਸੁਖਬੀਰ ਸਿੰਘ ਬਾਦਲ, ਤੇ ਉਸੇ ਦੇ ਚੱਲਦਿਆਂ ਅੱਜ ਸੁਖਬੀਰ ਸਿੰਘ ਬਾਦਲ ਦੇ ਉੱਤੇ ਹਮਲਾ ਹੋਇਆ। ਸੁਖਬੀਰ ਸਿੰਘ ਬਾਦਲ ਨੂੰ ਗੋਲੀ ਮਾਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਸੂਤਰਾਂ ਦੇ ਹਵਾਲੇ ਤੋਂ ਖਬਰ ਨਿਕਲ ਕੇ ਸਾਹਮਣੇ ਆ ਰਹੀ ਹੈ ਕਿ ਗੋਲੀ ਨਹੀਂ ਵੱਜੀ, ਸੁਖਬੀਰ ਸਿੰਘ ਬਾਦਲ ਦੇ ਗੋਲੀ ਨਹੀਂ ਵੱਜੀ, ਪਰ ਉਸ ਬਜ਼ੁਰਗ ਸਿੱਖ ਜਿਹੜਾ ਹੈਗਾ ਸੀਗਾ ਉਹਨੂੰ ਹਿਰਾਸਤ ਦੇ ਵਿੱਚ ਲੈ ਲਿਆ ਗਿਆ, ਪੁਲਿਸ ਦੇ ਵੱਲੋਂ ਹਿਰਾਸਤ ਦੇ ਵਿੱਚ ਲੈ ਲਿਆ ਗਿਆ, ਪਰ ਉਹ ਜਿਹੜਾ ਹਮਲਾ ਆ ਉਹ ਸੁਖਬੀਰ ਸਿੰਘ ਬਾਦਲ ਦੇ ਉੱਤੇ ਹੋਇਆ। ਇਹ ਹਮਲੇ ਦਾ ਕਾਰਨ ਕੀ ਹੋ ਸਕਦਾ, ਕਿਉਂ ਹਮਲਾ ਹੋਇਆ, ਇਸ ਕਿਸੇ ਵੀ ਗੱਲ ਦੇ ਬਾਰੇ ਜਿਹੜੀ ਹਜੇ ਪੁਸ਼ਟੀ ਆ ਉਹ ਨਹੀਂ ਕੀਤੀ ਜਾ ਸਕਦੀ। ਪਰ ਇਸ ਵੇਲੇ ਦੀ ਇਹ ਵੱਡੀ ਖਬਰ ਸ੍ਰੀ ਅੰਮ੍ਰਿਤਸਰ ਸਾਹਿਬ ਦੀ ਧਰਤੀ ਤੋਂ ਨਿਕਲ ਕੇ ਸਾਹਮਣੇ ਆਈ ਹੈ ਕਿ ਸੁਖਬੀਰ ਬਾਦਲ ਦੇ ਉੱਤੇ ਹਮਲਾ ਹੋ ਗਿਆ, ਸੁਖਬੀਰ ਬਾਦਲ ਦੇ ਉੱਤੇ ਹਮਲਾ ਹੋ ਗਿਆ। ਸੁਖਬੀਰ ਬਾਦਲ ਨੂੰ ਜਿਹੜਾ ਗੋਲੀ ਮਾਰਨ ਦੀ ਕੋਸ਼ਿਸ਼ ਕੀਤੀ ਗਈ ਹੈ ਤੇ ਕੱਲ੍ਹ ਤੋਂ ਲੈ ਕੇ ਸੁਖਬੀਰ ਬਾਦਲ ਦਾ ਉੱਥੇ ਨੇਜੇ ਦੀ ਡਿਊਟੀ ਦੇ ਉੱਤੇ ਬੈਠੇ ਹੋਣਾ, ਪੋਸ਼ਾਕ ਜਿਹੜੀ ਹੈਗੀ ਸੇਵਾਦਾਰਾਂ ਵਾਲੀ ਪਾ ਕੇ ਬੈਠੇ ਹੋਣ ਦੀਆਂ ਤਸਵੀਰਾਂ ਕੱਲ੍ਹ ਤੋਂ ਲੈ ਕੇ ਜਿਹੜੀਆਂ ਵਾਇਰਲ ਹੋ ਰਹੀਆਂ ਸੀ, ਤੇ ਉੱਥੇ ਸੰਗਤ ਦੇ ਵੱਲੋਂ ਕਿਤੇ ਨਾ ਕਿਤੇ ਲੋਕਾਂ ਦੇ ਵੱਲੋਂ ਇਸ ਗੱਲ ਨੂੰ ਲੈ ਕੇ ਸਵਾਲ ਵੀ ਖੜੇ ਕੀਤੇ ਜਾ ਰਹੇ ਸੀ ਕਿ ਇੰਨੀ ਸੁਰੱਖਿਆ ਦੇ ਵਿੱਚ ਸੁਖਬੀਰ ਬਾਦਲ ਇੱਕ ਆਮ ਸਿੱਖ ਦੀ ਤਰ੍ਹਾਂ ਸੇਵਾ ਨਹੀਂ ਨਿਭਾ ਰਿਹਾ, ਉਹਨੂੰ ਖਾਸ ਟਰੀਟਮੈਂਟ ਦਿੱਤਾ ਜਾ ਰਿਹਾ। ਤੇ ਉਸੇ ਦੇ ਚੱਲਦਿਆਂ ਅੱਜ ਇਹ ਖਬਰ ਨਿਕਲ ਕੇ ਸਾਹਮਣੇ ਆ ਗਈ ਕਿ ਉੱਥੇ ਹੀ ਸੇਵਾ ਨਿਭਾ ਰਹੇ ਸੁਖਬੀਰ ਬਾਦਲ ਦੇ ਉੱਤੇ ਹਮਲਾ ਹੋ ਗਿਆ ਹੈ। ਹੁਣ ਤੋਂ ਕੁਝ ਕੁ ਮਿੰਟਾਂ ਦੀ ਗੱਲ ਪਹਿਲਾਂ ਦੀ ਗੱਲ ਹੈਗੀ ਹੈ ਕਿ ਸੁਖਬੀਰ ਬਾਦਲ ਦੇ ਉੱਤੇ ਹਮਲਾ ਕਰ ਦਿੱਤਾ ਗਿਆ ਹੈ। ਹਮਲੇ ਦੇ ਵਿੱਚ ਹਮਲੇ ਦੇ ਵਿੱਚ ਸੁਖਬੀਰ ਬਾਦਲ ਦੇ ਜਿਹੜਾ ਠੀਕ ਠਾਕ ਹੋਣ ਦੀ ਖਬਰ ਵੀ ਨਿਕਲ ਕੇ ਸਾਹਮਣੇ ਆਈ ਆ। ਗੋਲੀ ਉਹਨਾਂ ਨੂੰ ਨਹੀਂ ਲੱਗ ਸਕੀ, ਗੋਲੀ ਨਹੀਂ ਲੱਗ ਸਕੀ, ਇਹ ਖਬਰ ਨਿਕਲ ਕੇ ਸਾਹਮਣੇ ਜ਼ਰੂਰ ਆਈ ਹੈ, ਪਰ ਸੁਖਬੀਰ ਸਿੰਘ ਬਾਦਲ ਦੇ ਉੱਤੇ ਹਮਲਾ ਹੋਣ ਦੀ ਜਿਹੜੀ ਖਬਰ ਆ ਇਹ ਨਿਕਲ ਕੇ ਸਾਹਮਣੇ ਆਈ ਆ। ਗੋਲੀ ਚਲਾਉਣ ਦੀ ਜਿਹੜੀ ਖਬਰ ਆ ਉਹ ਨਿਕਲ ਕੇ ਸਾਹਮਣੇ ਆਈ ਆ। ਨਰੈਣ ਸਿੰਘ ਨਾਂ ਦੇ ਇੱਕ ਬਜ਼ੁਰਗ ਸਿੱਖ ਦੇ ਵੱਲੋਂ ਜਿਹੜੀ ਗੋਲੀ ਆ ਉਹ ਚਲਾਈ ਗਈ ਆ। ਕਿਉਂ ਚਲਾਈ ਗਈ ਆ, ਇਹ ਆਉਣ ਵਾਲੇ ਜਿਹੜਾ ਸਮਾਂ ਹੈਗਾ ਉਹਦੇ ਵਿੱਚ ਪਤਾ ਲੱਗੂਗਾ ਕੀ ਕਾਰਨ ਰਹੇ ਨੇ, ਗੋਲੀ ਕਿਉਂ ਚਲਾਈ ਗਈ ਹੈ। ਪਰ ਫਿਲਹਾਲ ਇਹੀ ਖਬਰ ਨਿਕਲ ਕੇ ਸਾਹਮਣੇ ਆ ਰਹੀ ਹੈ ਕਿ ਸੁਖਬੀਰ ਸਿੰਘ ਬਾਦਲ ਦੇ ਉੱਤੇ ਸ੍ਰੀ ਅਕਾਲ ਤਖਤ ਸਾਹਿਬ ਦੇ ਵੱਲੋਂ ਲੱਗੀ ਹੋਈ ਸਜ਼ਾ, ਲੱਗੀ ਹੋਈ ਸੇਵਾ ਨਿਭਾਉਣ ਦੇ ਦੌਰਾਨ ਸੁਖਬੀਰ ਬਾਦਲ ਦੇ ਉੱਤੇ ਗੋਲੀ ਚੱਲ ਗਈ ਹੈ, ਗੋਲੀ ਚੱਲ ਗਈ ਹੈ। ਪਰ ਸੁਖਬੀਰ ਸਿੰਘ ਬਾਦਲ ਇਸ ਹਮਲੇ ਦੇ ਵਿੱਚ ਬਚੇ ਨੇ, ਗੋਲੀ ਉਹਨਾਂ ਦੇ ਨਹੀਂ ਲੱਗੀ, ਗੋਲੀ ਉਹਨਾਂ ਦੇ ਕੋਲ ਦੀ ਛੂਹ ਕੇ ਲੰਘੀ ਹੈ। ਉਹਨਾਂ ਨੂੰ ਗੋਲੀ ਛੂਹ ਕੇ ਲੰਘਣ ਦੀ ਜਿਹੜੀ ਖਬਰ ਆ ਉਹ ਸਾਹਮਣੇ ਆ ਰਹੀ ਹੈ। ਗੋਲੀ ਫਿਲਹਾਲ ਉਹਨਾਂ ਦੇ ਨਹੀਂ ਲੱਗੀ, ਪਰ ਭਾਰੀ ਸੁਰੱਖਿਆ ਉੱਥੇ ਮੌਜੂਦ ਸੀਗੀ, ਭਾਰੀ ਜਿਹੜੀ ਸਿਕਿਉਰਿਟੀ ਸੁਖਬੀਰ ਸਿੰਘ ਬਾਦਲ ਦੀ ਜਿਹੜੀ ਉਹਨਾਂ ਨੂੰ ਮਿਲੀ ਹੋਈ ਹੈ ਉਹ ਮੌਜੂਦ ਸੀਗੀ, ਪਰ ਉਸ ਦੇ ਤਹਿਤ ਉਸ ਦੇ ਦੌਰਾਨ ਵੀ ਸੁਖਬੀਰ ਸਿੰਘ ਬਾਦਲ ਦੇ ਉੱਤੇ ਗੋਲੀ ਚੱਲੀ ਹੈ। ਤੇ ਮੈਂ ਇਹ ਵੀ ਗੱਲ ਜ਼ਰੂਰ ਦੱਸ ਦੇਣੀ ਚਾਹਣਾ ਕਿ ਕੁਝ ਕੁ ਲੋਕਾਂ ਦੇ ਵੱਲੋਂ ਇਸ ਸੇਵਾ ਨੂੰ, ਜਿਹੜੀ ਸੇਵਾ ਸ੍ਰੀ ਅਕਾਲ ਤਖਤ ਸਾਹਿਬ ਤੋਂ ਲੱਗੀ ਹੈ, ਜਿਹੜੇ ਫੈਸਲੇ ਸ੍ਰੀ ਅਕਾਲ ਤਖਤ ਸਾਹਿਬ ਤੋਂ ਆਏ ਨੇ, ਉਹਦੇ ਨਾਲ ਕੁਝ ਕੁ ਲੋਕ ਸਹਿਮਤ ਅਤੇ ਕੁਝ ਲੋਕ ਅਸਹਿਮਤ ਵੀ ਨੇ। ਬਹੁਤਾਂਤ ਗਿਣਤੀ ਦੇ ਵਿੱਚ ਜਿਹੜੇ ਲੋਕ ਨੇ ਉਹ ਸਾਰੀ ਚੀਜ਼ ਤੋਂ ਅਸਹਿਮਤ ਵੀ ਸੀਗੇ। ਕਈ ਲੋਕਾਂ ਦੀ ਸੰਤੁਸ਼ਟੀ ਨਹੀਂ ਹੋਈ ਸੀ ਇਸ ਜਿਹੜੀ ਸਜ਼ਾ ਜਿਹੜੀ ਸ੍ਰੀ ਅਕਾਲ ਤਖਤ ਸਾਹਿਬ ਤੋਂ ਜਿਹੜੇ ਫੈਸਲੇ ਆਏ ਨੇ, ਤੇ ਕੁਝ ਕੁ ਲੋਕਾਂ ਦੇ ਵੱਲੋਂ ਜਾਇਜ਼ ਵੀ ਠਹਿਰਾਇਆ ਜਾ ਰਿਹਾ ਸੀ, ਕੁਝ ਕੁ ਲੋਕਾਂ ਦੇ ਵੱਲੋਂ ਸਹਿਮਤੀ ਪ੍ਰਗਟਾਈ ਜਾ ਰਹੀ ਸੀ, ਪਰ ਕੁਝ ਕੁ ਲੋਕ ਕਹਿ ਰਹੇ ਸੀ ਕਿ ਜਿਹੜੇ ਜਥੇਦਾਰ ਨੇ, ਇਹ ਜਥੇਦਾਰਾਂ ਦੀ ਜਿਹੜੀ ਸੇਵਾ ਆ ਇਹ ਬੜੇ ਤਰੀਕੇ ਦੇ ਨਾਲ ਲੱਗੀ ਆ, ਸੁਖਬੀਰ ਬਾਦਲ ਨੂੰ ਜਿਹੜਾ ਆ ਉਹ ਬਚਾਇਆ ਗਿਆ ਆ, ਅਜਿਹੀ ਗੱਲਬਾਤ ਵੀ ਨਿਕਲ ਕੇ ਸਾਹਮਣੇ ਆ ਰਹੀ ਸੀ। ਤੇ ਇਹ ਵੀ ਕਿਹਾ ਜਾ ਰਿਹਾ ਸੀਗਾ ਕਿ ਜਿਹੜੀ ਸੁਖਬੀਰ ਬਾਦਲ ਦੇ ਬਰਾਬਰ ਜਿਹੜੀ ਵਿਰਸਾ ਸਿੰਘ ਵਲਟੋਹਾ ਨੂੰ ਸਜ਼ਾ ਲੱਗੀ ਹੈ ਉਹ ਸਜ਼ਾ ਕਿਤੇ ਨਾ ਕਿਤੇ ਵੱਡੀ ਹੈ, ਪਰ ਸੁਖਬੀਰ ਬਾਦਲ ਨੂੰ ਜਿਹੜੀ ਸਜ਼ਾ ਲਗਾਈ ਗਈ ਹੈ ਇਹ ਸਜ਼ਾ ਛੋਟੀ ਹੈ, ਇਹ ਜਿਹਾ ਕਿਹਾ ਜਾ ਰਿਹਾ ਸੀ ਕੁਝ ਲੋਕਾਂ ਦੇ ਵੱਲੋਂ। ਪਰ ਉਸੇ ਦੇ ਚੱਲਦਿਆਂ ਹੁਣ ਖਬਰ ਨਿਕਲ ਕੇ ਸਾਹਮਣੇ ਆਈ ਹੈ, ਕਿਉਂਕਿ ਕਬੂਲਨਾਮਾ ਜਦੋਂ ਸੁਖਬੀਰ ਬਾਦਲ ਸਾਰੀਆਂ ਗੱਲਾਂ ਕਬੂਲ ਕਰਦਾ ਤੇ ਕਈ ਲੋਕਾਂ ਦਾ ਕਹਿਣਾ ਇਹ ਸੀ ਕਿ ਹੁਣ ਤਾਂ ਦੁੱਧ ਦਾ ਦੁੱਧ ਪਾਣੀ ਦਾ ਪਾਣੀ ਹੋ ਚੁੱਕਿਆ, ਕਿ ਸਿੱਖ ਪੰਥ ਦੀ ਪਿੱਠ ਦੇ ਵਿੱਚ ਬਾਦਲ ਪਰਿਵਾਰ ਦੇ ਵੱਲੋਂ ਕਿਸ ਤਰੀਕੇ ਦੇ ਨਾਲ ਛੁਰਾ ਮਾਰਿਆ ਜਾਂਦਾ ਰਿਹਾ, ਕਿਸ ਤਰੀਕੇ ਦੇ ਨਾਲ ਗੁਨਾਹ ਕੀਤੇ ਗਏ ਆ, ਕਿਸ ਤਰੀਕੇ ਦੇ ਨਾਲ ਸਿੱਖ ਨੌਜਵਾਨਾਂ ਨੂੰ ਮੌਤ ਦੇ ਘਾਟ ਉਤਾਰਿਆ ਗਿਆ, ਸਿੱਖ ਨੌਜਵਾਨਾਂ ਨੂੰ ਸ਼ਹੀਦ ਕੀਤਾ ਗਿਆ, ਸਿੱਖਾਂ ਦੇ ਉੱਤੇ ਤਸ਼ੱਦਦ ਕੀਤੇ ਗਏ ਨੇ। ਇਹ ਸਾਰੀਆਂ ਗੱਲਾਂ ਸੁਖਬੀਰ ਸਿੰਘ ਬਾਦਲ ਕਬੂਲ ਕਰ ਚੁੱਕੇ ਨੇ ਤੇ ਉਸ ਤੋਂ ਬਾਅਦ ਇੱਕ ਸਜ਼ਾ ਲਗਾਈ ਜਾਂਦੀ ਹੈ। ਉਹਨਾਂ ਦੀ ਲੱਤ ਦੇ ਉੱਤੇ ਫ੍ਰੈਕਚਰ ਦੀ ਖਬਰ ਨਿਕਲ ਕੇ ਸਾਹਮਣੇ ਆਉਂਦੀ ਹੈ ਕਿ ਲੱਤ ਦੇ ਉੱਤੇ ਫ੍ਰੈਕਚਰ ਹੈਗਾ, ਇਸ ਕਰਕੇ ਉਹਨਾਂ ਨੂੰ ਸਜ਼ਾ ਇਹ ਲਗਾਈ ਜਾਂਦੀ ਹੈ ਕਿ ਤੁਸੀਂ ਬਰਸ਼ੇ ਦੀ ਡਿਊਟੀ ਜਿਹੜੀ ਹੈਗੀ ਹੈ ਪਰਕਰਮਾ ਦੇ, ਮਾਫ ਕਰਨਾ, ਦਰਸ਼ਨੀ ਡਿਉਢੀ ਦੇ ਵਿੱਚ ਤੁਸੀਂ ਜਿਹੜੀ ਬਰਸ਼ੇ ਦੀ ਡਿਊਟੀ ਆ ਉਹ ਕਰੋਗੇ। ਤੇ ਉਸੇ ਦੇ ਤਹਿਤ ਇੱਕ ਕੱਲ ਕੱਲ ਇੱਕ ਬੀਬੀ ਭੁਲੇਖੇ ਦੇ ਨਾਲ ਆਉਂਦੀ ਹੈ ਜਾਂ ਕੋਈ ਹੋਰ ਜਿਹੜੀ ਸਾਜ਼ਿਸ਼ ਰਚੀ ਗਈ ਹੋਵੇਗੀ, ਇੱਕ ਬੀਬੀ ਵੀ ਸੁਖਬੀਰ ਬਾਦਲ ਦੇ ਪੈਰੀ ਹੱਥ ਲਾਉਣ ਦਾ ਯਤਨ ਕਰਦੀ ਹੈ ਤੇ ਸੁਖਬੀਰ ਸਿੰਘ ਬਾਦਲ ਉੱਥੇ ਆਪਣੀ ਲੱਤ ਹਿਲਾ ਦਿੰਦੇ ਨੇ। ਤੇ ਕੁਝ ਲੋਕਾਂ ਦੇ ਵੱਲੋਂ ਇਹ ਵੀ ਕਿਹਾ ਜਾ ਰਿਹਾ ਸੀ ਕਿ ਇਹ ਡਰਾਮਾ ਕੀਤਾ ਜਾ ਰਿਹਾ, ਸੁਖਬੀਰ ਸਿੰਘ ਬਾਦਲ ਦੀ ਲੱਤ ਦੇ ਉੱਤੇ ਕਿਸੇ ਤਰੀਕੇ ਦੀ ਕੋਈ ਸੱਟ ਨਹੀਂ ਲੱਗੀ ਹੋਈ। ਤੇ ਹੁਣ ਨਿਕਲ ਕੇ ਖਬਰ ਇਹ ਸਾਹਮਣੇ ਆ ਗਈ ਹੈ ਕਿ ਸੁਖਬੀਰ ਸਿੰਘ ਬਾਦਲ ਦੇ ਉੱਤੇ ਹਮਲਾ ਕਰ ਦਿੱਤਾ ਗਿਆ। ਸੁਖਬੀਰ ਸਿੰਘ ਬਾਦਲ ਬਚ ਗਏ ਨੇ ਇਸ ਹਮਲੇ ਦੇ ਵਿੱਚ, ਗੋਲੀ ਉਹਨਾਂ ਦੇ ਨਹੀਂ ਲੱਗੀ ਪਰ ਗੋਲੀ ਉਹਨਾਂ ਦੇ ਉੱਤੇ ਚਲਾਈ ਗਈ ਹੈ। ਇਸ ਵੇਲੇ ਦੀ ਵੱਡੀ ਖਬਰ ਨਿਕਲ ਕੇ ਸਾਹਮਣੇ ਆਈ ਹੈ, ਜਿਹੜੀ ਖਬਰ ਅਸੀਂ ਤੁਹਾਡੇ ਨਾਲ ਸਾਂਝੀ ਕੀਤੀ ਹੈ। ਸ੍ਰੀ ਦਰਬਾਰ ਸਾਹਿਬ ਦੇ ਬਾਹਰ ਸੇਵਾ ਦੇ ਉੱਤੇ ਜਿਹੜੀ ਸਜ਼ਾ ਲੱਗੀ ਹੈ ਸੁਖਬੀਰ ਬਾਦਲ ਨੂੰ, ਉਸ ਸਜ਼ਾ ਦੀ ਸੇਵਾ ਦੇ ਦੌਰਾਨ ਬੈਠੇ ਹੋਏ ਸੁਖਬੀਰ ਬਾਦਲ ਦੇ ਉੱਤੇ ਹਮਲਾ ਹੋਇਆ। ਸੁਖਬੀਰ ਬਾਦਲ ਦੇ ਉੱਤੇ ਗੋਲੀ ਚਲਾਈ ਗਈ ਹੈ, ਸੁਖਬੀਰ ਬਾਦਲ ਨੂੰ ਜਾਨੋਂ ਮਾਰਨ ਦੀ ਕੋਸ਼ਿਸ਼ ਕੀਤੀ ਗਈ ਹੈ। ਇਸ ਵੇਲੇ ਦੀ ਵੱਡੀ ਖਬਰ ਨਿਕਲ ਕੇ ਸਾਹਮਣੇ ਆਈ ਹੈ ਕਿ ਸੁਖਬੀਰ ਸਿੰਘ ਬਾਦਲ ਦੇ ਉੱਤੇ ਹਮਲਾ ਹੋਇਆ, ਸੁਖਬੀਰ ਸਿੰਘ ਬਾਦਲ ਦੇ ਉੱਤੇ ਗੋਲੀ ਚਲਾਈ ਗਈ ਹੈ ਤੇ ਗੋਲੀ ਚਲਾਉਣ ਵਾਲੇ ਬਜ਼ੁਰਗ ਸਿੱਖ ਦੇ ਵੱਲੋਂ ਇਹ ਗੋਲੀ ਚਲਾਈ ਗਈ ਹੈ ਤੇ ਉਸ ਬਜ਼ੁਰਗ ਸਿੱਖ ਦਾ ਨਾਮ ਨਰਾਇਣ ਸਿੰਘ ਦੱਸਿਆ ਜਾ ਰਿਹਾ। ਹਜੇ ਇਹਦੇ ਬਾਰੇ ਪੁਸ਼ਟੀ ਨਹੀਂ ਕੀਤੀ ਜਾ ਰਹੀ ਜੇ ਕੌਣ ਨਰਾਇਣ ਸਿੰਘ ਨੇ ਜਾਂ ਕਿਸ ਗੱਲ ਨੂੰ ਲੈ ਕੇ ਜਿਹੜੀ ਗੋਲੀ ਚਲਾਈ ਗਈ ਹੈ, ਪਰ ਕਿਤੇ ਨਾ ਕਿਤੇ ਸਿੱਖ ਸੰਗਤਾਂ ਦੇ ਮਨ ਦੇ ਵਿੱਚ ਕਾਫੀ ਜਿਹੜਾ ਗੁੱਸਾ ਆ ਉਹ ਸੁਖਬੀਰ ਬਾਦਲ ਜਾਂ ਇਹ ਸਾਰੇ ਪਰਿਵਾਰ ਦੇ ਪ੍ਰਤੀ ਬੜੇ ਲੰਮੇ ਸਮੇਂ ਤੋਂ ਗੁੱਸਾ ਜ਼ਰੂਰ ਦਿਲ ਦੇ ਵਿੱਚ ਸੀਗਾ, ਕਿਉਂਕਿ ਕੁਝ ਘਟਨਾਵਾਂ, ਜਿਹੜੀਆਂ ਘਟਨਾਵਾਂ ਦਾ ਜ਼ਿਕਰ ਸ੍ਰੀ ਅਕਾਲ ਤਖਤ ਸਾਹਿਬ ਤੇ ਹੋਇਆ, ਜਿਹੜੀਆਂ ਗਲਤੀਆਂ ਗੁਨਾਹਾਂ ਦਾ ਜ਼ਿਕਰ ਸ੍ਰੀ ਅਕਾਲ ਤਖਤ ਸਾਹਿਬ ਤੇ ਹੋਇਆ, ਜਿਹੜੀਆਂ ਗੁਨਾਹਾਂ ਜਿਹੜੀਆਂ ਗਲਤੀਆਂ ਨੂੰ ਸੁਖਬੀਰ ਸਿੰਘ ਬਾਦਲ ਅਤੇ ਉਹਦੀ ਪਾਰਟੀ ਨੇ ਸ੍ਰੀ ਅਕਾਲ ਤਖਤ ਸਾਹਿਬ ਤੇ ਜਾ ਕੇ ਮੰਨਿਆ, ਕਬੂਲ ਕੀਤਾ, ਉਹਨਾਂ ਚੀਜ਼ਾਂ ਨੂੰ ਲੈ ਕੇ ਸਿੱਖ ਸੰਗਤਾਂ ਦੇ ਵਿੱਚ ਇਸ ਗੱਲ ਦਾ ਭਾਰੀ ਰੋਸ ਪਿਛਲੇ ਲੰਮੇ ਸਮੇਂ ਤੋਂ ਪਾਇਆ ਜਾ ਰਿਹਾ ਸੀ। ਪਰ ਅੱਜ ਦੀ ਜੇ ਆਪਾਂ ਗੱਲ ਕਰ ਲਈਏ, ਸ੍ਰੀ ਅਕਾਲ ਤਖਤ ਸਾਹਿਬ ਤੋਂ ਲੱਗੀ ਸਜ਼ਾ ਦੀ ਗੱਲ ਕਰ ਲਈਏ, ਲੱਗੀ ਤਨਖਾਹ ਦੀ ਗੱਲ ਕਰ ਲਈਏ, ਤਾਂ ਆਪਣੀ ਕੱਲ੍ਹ ਤੋਂ ਲੈ ਕੇ ਜਿਹੜੀ ਸੇਵਾ ਉੱਥੇ ਕਰ ਰਹੇ ਸੀ, ਜਿਹੜੀ ਸੇਵਾ ਨਿਭਾ ਰਹੇ ਸੀ ਸੁਖਬੀਰ ਸਿੰਘ ਬਾਦਲ, ਤੇ ਉਸੇ ਦੇ ਚੱਲਦਿਆਂ ਅੱਜ ਸੁਖਬੀਰ ਸਿੰਘ ਬਾਦਲ ਦੇ ਉੱਤੇ ਹਮਲਾ ਹੋਇਆ। ਸੁਖਬੀਰ ਸਿੰਘ ਬਾਦਲ ਨੂੰ ਗੋਲੀ ਮਾਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਸੂਤਰਾਂ ਦੇ ਹਵਾਲੇ ਤੋਂ ਖਬਰ ਨਿਕਲ ਕੇ ਸਾਹਮਣੇ ਆ ਰਹੀ ਹੈ ਕਿ ਗੋਲੀ ਨਹੀਂ ਵੱਜੀ, ਸੁਖਬੀਰ ਸਿੰਘ ਬਾਦਲ ਦੇ ਗੋਲੀ ਨਹੀਂ ਵੱਜੀ, ਪਰ ਉਸ ਬਜ਼ੁਰਗ ਸਿੱਖ ਜਿਹੜਾ ਹੈਗਾ ਸੀਗਾ ਉਹਨੂੰ ਹਿਰਾਸਤ ਦੇ ਵਿੱਚ ਲੈ ਲਿਆ ਗਿਆ, ਪੁਲਿਸ ਦੇ ਵੱਲੋਂ ਹਿਰਾਸਤ ਦੇ ਵਿੱਚ ਲੈ ਲਿਆ ਗਿਆ, ਪਰ ਉਹ ਜਿਹੜਾ ਹਮਲਾ ਆ ਉਹ ਸੁਖਬੀਰ ਸਿੰਘ ਬਾਦਲ ਦੇ ਉੱਤੇ ਹੋਇਆ। ਇਹ ਹਮਲੇ ਦਾ ਕਾਰਨ ਕੀ ਹੋ ਸਕਦਾ, ਕਿਉਂ ਹਮਲਾ ਹੋਇਆ, ਇਸ ਕਿਸੇ ਵੀ ਗੱਲ ਦੇ ਬਾਰੇ ਜਿਹੜੀ ਹਜੇ ਪੁਸ਼ਟੀ ਆ ਉਹ ਨਹੀਂ ਕੀਤੀ ਜਾ ਸਕਦੀ। ਪਰ ਇਸ ਵੇਲੇ ਦੀ ਇਹ ਵੱਡੀ ਖਬਰ ਸ੍ਰੀ ਅੰਮ੍ਰਿਤਸਰ ਸਾਹਿਬ ਦੀ ਧਰਤੀ ਤੋਂ ਨਿਕਲ ਕੇ ਸਾਹਮਣੇ ਆਈ ਹੈ ਕਿ ਸੁਖਬੀਰ ਬਾਦਲ ਦੇ ਉੱਤੇ ਹਮਲਾ ਹੋ ਗਿਆ, ਸੁਖਬੀਰ ਬਾਦਲ ਦੇ ਉੱਤੇ ਹਮਲਾ ਹੋ ਗਿਆ। ਸੁਖਬੀਰ ਬਾਦਲ ਨੂੰ ਜਿਹੜਾ ਗੋਲੀ ਮਾਰਨ ਦੀ ਕੋਸ਼ਿਸ਼ ਕੀਤੀ ਗਈ ਹੈ ਤੇ ਕੱਲ੍ਹ ਤੋਂ ਲੈ ਕੇ ਸੁਖਬੀਰ ਬਾਦਲ ਦਾ ਉੱਥੇ ਨੇਜੇ ਦੀ ਡਿਊਟੀ ਦੇ ਉੱਤੇ ਬੈਠੇ ਹੋਣਾ, ਪੋਸ਼ਾਕ ਜਿਹੜੀ ਹੈਗੀ ਸੇਵਾਦਾਰਾਂ ਵਾਲੀ ਪਾ ਕੇ ਬੈਠੇ ਹੋਣ ਦੀਆਂ ਤਸਵੀਰਾਂ ਕੱਲ੍ਹ ਤੋਂ ਲੈ ਕੇ ਜਿਹੜੀਆਂ ਵਾਇਰਲ ਹੋ ਰਹੀਆਂ ਸੀ ਤੇ ਉੱਥੇ ਸੰਗਤ ਦੇ ਵੱਲੋਂ ਕਿਤੇ ਨਾ ਕਿਤੇ ਲੋਕਾਂ ਦੇ ਵੱਲੋਂ ਇਸ ਗੱਲ ਨੂੰ ਲੈ ਕੇ ਸਵਾਲ ਵੀ ਖੜੇ ਕੀਤੇ ਜਾ ਰਹੇ ਸੀ ਕਿ ਇੰਨੀ ਸੁਰੱਖਿਆ ਦੇ ਵਿੱਚ ਸੁਖਬੀਰ ਬਾਦਲ ਇੱਕ ਆਮ ਸਿੱਖ ਦੀ ਤਰ੍ਹਾਂ ਸੇਵਾ ਨਹੀਂ ਨਿਭਾ ਰਿਹਾ, ਉਹਨੂੰ ਖਾਸ ਟਰੀਟਮੈਂਟ ਦਿੱਤਾ ਜਾ ਰਿਹਾ। ਤੇ ਉਸੇ ਦੇ ਚੱਲਦਿਆਂ ਅੱਜ ਇਹ ਖਬਰ ਨਿਕਲ ਕੇ ਸਾਹਮਣੇ ਆ ਗਈ ਕਿ ਉੱਥੇ ਹੀ ਸੇਵਾ ਨਿਭਾ ਰਹੇ ਸੁਖਬੀਰ ਬਾਦਲ ਦੇ ਉੱਤੇ ਹਮਲਾ ਹੋ ਗਿਆ ਹੈ। ਹੁਣ ਤੋਂ ਕੁਝ ਕੁ ਮਿੰਟਾਂ ਦੀ ਗੱਲ ਪਹਿਲਾਂ ਦੀ ਗੱਲ ਹੈਗੀ ਹੈ ਕਿ ਸੁਖਬੀਰ ਬਾਦਲ ਦੇ ਉੱਤੇ ਹਮਲਾ ਕਰ ਦਿੱਤਾ ਗਿਆ। ਹਮਲੇ ਦੇ ਵਿੱਚ ਹਮਲੇ ਦੇ ਵਿੱਚ ਸੁਖਬੀਰ ਬਾਦਲ ਦੇ ਜਿਹੜਾ ਠੀਕ ਠਾਕ ਹੋਣ ਦੀ ਖਬਰ ਵੀ ਨਿਕਲ ਕੇ ਸਾਹਮਣੇ ਆਈ ਆ। ਗੋਲੀ ਉਹਨਾਂ ਨੂੰ ਨਹੀਂ ਲੱਗ ਸਕੀ, ਗੋਲੀ ਨਹੀਂ ਲੱਗ ਸਕੀ, ਇਹ ਖਬਰ ਨਿਕਲ ਕੇ ਸਾਹਮਣੇ ਜ਼ਰੂਰ ਆਈ ਹੈ, ਪਰ ਸੁਖਬੀਰ ਸਿੰਘ ਬਾਦਲ ਦੇ ਉੱਤੇ ਹਮਲਾ ਹੋਣ ਦੀ ਜਿਹੜੀ ਖਬਰ ਆ ਇਹ ਨਿਕਲ ਕੇ ਸਾਹਮਣੇ ਆਈ ਆ। ਗੋਲੀ ਚਲਾਉਣ ਦੀ ਜਿਹੜੀ ਖਬਰ ਆ ਉਹ ਨਿਕਲ ਕੇ ਸਾਹਮਣੇ ਆਈ ਆ। ਨਰੈਣ ਸਿੰਘ ਨਾਂ ਦੇ ਇੱਕ ਬਜ਼ੁਰਗ ਸਿੱਖ ਦੇ ਵੱਲੋਂ ਜਿਹੜੀ ਗੋਲੀ ਆ ਉਹ ਚਲਾਈ ਗਈ ਆ। ਕਿਉਂ ਚਲਾਈ ਗਈ ਹੈ ਇਹ ਆਉਣ ਵਾਲੇ ਜਿਹੜਾ ਸਮਾਂ ਹੈਗਾ ਉਹਦੇ ਵਿੱਚ ਪਤਾ ਲੱਗੂਗਾ ਕੀ ਕਾਰਨ ਰਹੇ ਨੇ, ਗੋਲੀ ਕਿਉਂ ਚਲਾਈ ਗਈ ਹੈ। ਪਰ ਫਿਲਹਾਲ ਇਹੀ ਖਬਰ ਨਿਕਲ ਕੇ ਸਾਹਮਣੇ ਆ ਰਹੀ ਹੈ ਕਿ ਸੁਖਬੀਰ ਸਿੰਘ ਬਾਦਲ ਦੇ ਉੱਤੇ ਸ੍ਰੀ ਅਕਾਲ ਤਖਤ ਸਾਹਿਬ ਦੇ ਵੱਲੋਂ ਲੱਗੀ ਹੋਈ ਸਜ਼ਾ, ਲੱਗੀ ਹੋਈ ਸੇਵਾ ਨਿਭਾਉਣ ਦੇ ਦੌਰਾਨ ਸੁਖਬੀਰ ਬਾਦਲ ਦੇ ਉੱਤੇ ਗੋਲੀ ਚੱਲ ਗਈ ਹੈ, ਗੋਲੀ ਚੱਲ ਗਈ ਹੈ। ਪਰ ਸੁਖਬੀਰ ਸਿੰਘ ਬਾਦਲ ਇਸ ਹਮਲੇ ਦੇ ਵਿੱਚ ਬਚੇ ਨੇ, ਗੋਲੀ ਉਹਨਾਂ ਦੇ ਨਹੀਂ ਲੱਗੀ, ਗੋਲੀ ਉਹਨਾਂ ਦੇ ਕੋਲ ਦੀ ਛੂਹ ਕੇ ਲੰਘੀ ਹੈ। ਉਹਨਾਂ ਨੂੰ ਗੋਲੀ ਛੂਹ ਕੇ ਲੰਘਣ ਦੀ ਜਿਹੜੀ ਖਬਰ ਆ ਉਹ ਸਾਹਮਣੇ ਆ ਰਹੀ ਹੈ। ਗੋਲੀ ਫਿਲਹਾਲ ਉਹਨਾਂ ਦੇ ਨਹੀਂ ਲੱਗੀ, ਪਰ ਭਾਰੀ ਸੁਰੱਖਿਆ ਉੱਥੇ ਮੌਜੂਦ ਸੀਗੀ, ਭਾਰੀ ਜਿਹੜੀ ਸਿਕਿਉਰਿਟੀ ਸੁਖਬੀਰ ਸਿੰਘ ਬਾਦਲ ਦੀ ਜਿਹੜੀ ਉਹਨਾਂ ਨੂੰ ਮਿਲੀ ਹੋਈ ਹੈ ਉਹ ਮੌਜੂਦ ਸੀਗੀ, ਪਰ ਉਸ ਦੇ ਤਹਿਤ ਉਸ ਦੇ ਦੌਰਾਨ ਵੀ ਸੁਖਬੀਰ ਸਿੰਘ ਬਾਦਲ ਦੇ ਉੱਤੇ ਗੋਲੀ ਚੱਲੀ ਹੈ। ਤੇ ਮੈਂ ਇਹ ਵੀ ਗੱਲ ਜ਼ਰੂਰ ਦੱਸ ਦੇਣੀ ਚਾਹਣਾ ਕਿ ਕੁਝ ਕੁ ਲੋਕਾਂ ਦੇ ਵੱਲੋਂ ਇਸ ਸੇਵਾ ਨੂੰ, ਜਿਹੜੀ ਸੇਵਾ ਸ੍ਰੀ ਅਕਾਲ ਤਖਤ ਸਾਹਿਬ ਤੋਂ ਲੱਗੀ ਹੈ, ਜਿਹੜੇ ਫੈਸਲੇ ਸ੍ਰੀ ਅਕਾਲ ਤਖਤ ਸਾਹਿਬ ਤੋਂ ਆਏ ਨੇ, ਉਹਦੇ ਨਾਲ ਕੁਝ ਕੁ ਲੋਕ ਸਹਿਮਤ ਅਤੇ ਕੁਝ ਲੋਕ ਅਸਹਿਮਤ ਵੀ ਨੇ। ਬਹੁਤਾਂਤ ਗਿਣਤੀ ਦੇ ਵਿੱਚ ਜਿਹੜੇ ਲੋਕ ਨੇ ਉਹ ਸਾਰੀ ਚੀਜ਼ ਤੋਂ ਅਸਹਿਮਤ ਵੀ ਸੀਗੇ, ਕਈ ਲੋਕਾਂ ਦੀ ਸੰਤੁਸ਼ਟੀ ਨਹੀਂ ਹੋਈ ਸੀ ਇਸ ਜਿਹੜੀ ਸਜ਼ਾ ਜਿਹੜੀ ਸ੍ਰੀ ਅਕਾਲ ਤਖਤ ਸਾਹਿਬ ਤੋਂ ਜਿਹੜੇ ਫੈਸਲੇ ਆਏ ਨੇ, ਤੇ ਕੁਝ ਕੁ ਲੋਕਾਂ ਦੇ ਵੱਲੋਂ ਜਾਇਜ਼ ਵੀ ਠਹਿਰਾਇਆ ਜਾ ਰਿਹਾ ਸੀ, ਕੁਝ ਕੁ ਲੋਕਾਂ ਦੇ ਵੱਲੋਂ ਸਹਿਮਤੀ ਪ੍ਰਗਟਾਈ ਜਾ ਰਹੀ ਸੀ, ਪਰ ਕੁਝ ਕੁ ਲੋਕ ਕਹਿ ਰਹੇ ਸੀ ਕਿ ਜਿਹੜੇ ਜਥੇਦਾਰ ਨੇ, ਇਹ ਜਥੇਦਾਰਾਂ ਦੀ ਜਿਹੜੀ ਸੇਵਾ ਆ ਇਹ ਬੜੇ ਤਰੀਕੇ ਦੇ ਨਾਲ ਲੱਗੀ ਆ, ਸੁਖਬੀਰ ਬਾਦਲ ਨੂੰ ਜਿਹੜਾ ਆ ਉਹ ਬਚਾਇਆ ਗਿਆ ਆ, ਅਜਿਹੀ ਗੱਲਬਾਤ ਵੀ ਨਿਕਲ ਕੇ ਸਾਹਮਣੇ ਆ ਰਹੀ ਸੀ। ਤੇ ਇਹ ਵੀ ਕਿਹਾ ਜਾ ਰਿਹਾ ਸੀਗਾ ਕਿ ਜਿਹੜੀ ਸੁਖਬੀਰ ਬਾਦਲ ਦੇ ਬਰਾਬਰ ਜਿਹੜੀ ਵਿਰਸਾ ਸਿੰਘ ਵਲਟੋਹਾ ਨੂੰ ਸਜ਼ਾ ਲੱਗੀ ਹੈ ਉਹ ਸਜ਼ਾ ਕਿਤੇ ਨਾ ਕਿਤੇ ਵੱਡੀ ਹੈ, ਪਰ ਸੁਖਬੀਰ ਬਾਦਲ ਨੂੰ ਜਿਹੜੀ ਸਜ਼ਾ ਲਗਾਈ ਗਈ ਹੈ ਇਹ ਸਜ਼ਾ ਛੋਟੀ ਹੈ, ਇਹ ਜਿਹਾ ਕਿਹਾ ਜਾ ਰਿਹਾ ਸੀ ਕੁਝ ਲੋਕਾਂ ਦੇ ਵੱਲੋਂ। ਪਰ ਉਸੇ ਦੇ ਚੱਲਦਿਆਂ ਹੁਣ ਖਬਰ ਨਿਕਲ ਕੇ ਸਾਹਮਣੇ ਆਈ ਹੈ, ਕਿਉਂਕਿ ਕਬੂਲਨਾਮਾ ਜਦੋਂ ਸੁਖਬੀਰ ਬਾਦਲ ਸਾਰੀਆਂ ਗੱਲਾਂ ਕਬੂਲ ਕਰਦਾ ਤੇ ਕਈ ਲੋਕਾਂ ਦਾ ਕਹਿਣਾ ਇਹ ਸੀ ਕਿ ਹੁਣ ਤਾਂ ਦੁੱਧ ਦਾ ਦੁੱਧ ਪਾਣੀ ਦਾ ਪਾਣੀ ਹੋ ਚੁੱਕਿਆ, ਕਿ ਸਿੱਖ ਪੰਥ ਦੀ ਪਿੱਠ ਦੇ ਵਿੱਚ ਬਾਦਲ ਪਰਿਵਾਰ ਦੇ ਵੱਲੋਂ ਕਿਸ ਤਰੀਕੇ ਦੇ ਨਾਲ ਛੁਰਾ ਮਾਰਿਆ ਜਾਂਦਾ ਰਿਹਾ, ਕਿਸ ਤਰੀਕੇ ਦੇ ਨਾਲ ਗੁਨਾਹ ਕੀਤੇ ਗਏ ਆ, ਕਿਸ ਤਰੀਕੇ ਦੇ ਨਾਲ ਸਿੱਖ ਨੌਜਵਾਨਾਂ ਨੂੰ ਮੌਤ ਦੇ ਘਾਟ ਉਤਾਰਿਆ ਗਿਆ, ਸਿੱਖ ਨੌਜਵਾਨਾਂ ਨੂੰ ਸ਼ਹੀਦ ਕੀਤਾ ਗਿਆ, ਸਿੱਖਾਂ ਦੇ ਉੱਤੇ ਤਸ਼ੱਦਦ ਕੀਤੇ ਗਏ ਨੇ। ਇਹ ਸਾਰੀਆਂ ਗੱਲਾਂ ਸੁਖਬੀਰ ਸਿੰਘ ਬਾਦਲ ਕਬੂਲ ਕਰ ਚੁੱਕੇ ਨੇ ਤੇ ਉਸ ਤੋਂ ਬਾਅਦ ਇੱਕ ਸਜ਼ਾ ਲਗਾਈ ਜਾਂਦੀ ਹੈ। ਉਹਨਾਂ ਦੀ ਲੱਤ ਦੇ ਉੱਤੇ ਫ੍ਰੈਕਚਰ ਦੀ ਖਬਰ ਨਿਕਲ ਕੇ ਸਾਹਮਣੇ ਆਉਂਦੀ ਹੈ ਕਿ ਲੱਤ ਦੇ ਉੱਤੇ ਫ੍ਰੈਕਚਰ ਹੈਗਾ, ਇਸ ਕਰਕੇ ਉਹਨਾਂ ਨੂੰ ਸਜ਼ਾ ਇਹ ਲਗਾਈ ਜਾਂਦੀ ਹੈ ਕਿ ਤੁਸੀਂ ਬਰਸ਼ੇ ਦੀ ਡਿਊਟੀ ਜਿਹੜੀ ਹੈਗੀ ਹੈ ਪਰਕਰਮਾ ਦੇ, ਮਾਫ ਕਰਨਾ, ਦਰਸ਼ਨੀ ਡਿਊਟੀ ਦੇ ਵਿੱਚ ਤੁਸੀਂ ਜਿਹੜੀ ਬਰਸ਼ੇ ਦੀ ਡਿਊਟੀ ਆ ਉਹ ਕਰੋਗੇ। ਤੇ ਉਸੇ ਦੇ ਤਹਿਤ ਇੱਕ ਕੱਲ ਕੱਲ ਇੱਕ ਬੀਬੀ ਭੁਲੇਖੇ ਦੇ ਨਾਲ ਆਉਂਦੀ ਹੈ ਜਾਂ ਕੋਈ ਹੋਰ ਜਿਹੜੀ ਸਾਜ਼ਿਸ਼ ਰਚੀ ਗਈ ਹੋਵੇਗੀ, ਇੱਕ ਬੀਬੀ ਵੀ ਸੁਖਬੀਰ ਬਾਦਲ ਦੇ ਪੈਰੀ ਹੱਥ ਲਾਉਣ ਦਾ ਯਤਨ ਕਰਦੀ ਹੈ ਤੇ ਸੁਖਬੀਰ ਸਿੰਘ ਬਾਦਲ।